ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜੀਤ ਕੌਰ ਜੋਹਲ ਹੈ। ਮੈਂ ਏਪੈਕਸ ਕੌਂਸਲ ਮੈਂਬਰ ਹਾਂ ਔਰ ਫਸਟ ਕਲਾਸ ਕ੍ਰਿਕਟਰ ਹਾਂ ਔਰ ਉਹਦੇ ਨਾਲ ਨਾਲ ਮੈਂ ਸੋਸ਼ਲ ਵਰਕਰ ਵੀ ਹਾਂ ਔਰ ਇੰਡੀਅਨ ਕ੍ਰਿਕਟਰ ਐਸੋਸੀਏਸ਼ਨ ਦੀ ਮੈਂਬਰ ਵੀ ਹਾਂ। ਸੋ ਅੱਜ ਨਵਜੋਤ ਗਰੋਵਰ ਜੀ, youngest person in secretary of A G A, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ। ਔਰ ਹਮੇਸ਼ਾ ਹੀ ਜਦੋਂ ਕੋਈ ਚੇਂਜ ਹੁੰਦਾ ਹੈ ਤੇ ਹਮੇਸ਼ਾ ਸਾਰਿਆਂ ਦੇ ਲਈ ਜਿਹੜੇ ਸੁਪਨੇ ਹੁੰਦੇ ਨੇ, ਉਹ ਬਹੁਤ ਵੱਡੇ ਹੋ ਜਾਂਦੇ ਨੇ। ਉਹਨਾਂ ਨੂੰ ਇਹ ਆਸ ਹੁੰਦੀ ਹੈ ਕਿ ਸਾਡੇ ਲਈ ਕੁਝ ਬਹੁਤ ਹੀ ਵਧੀਆ ਹੋਏਗਾ। ਔਰ ਮੇਰੇ ਹਿਸਾਬ ਨਾਲ ਮੈਂ ਉਮੀਦ ਕਰਦੀ ਹਾਂ ਕਿ ਜੋ ਕ੍ਰਿਕਟਰਸ ਦੇ ਲਈ, ਸਪੈਸ਼ਲੀ ਲੜਕੀਆਂ ਦੇ ਲਈ, ਵਿਮਨ ਕ੍ਰਿਕਟ ਦੇ ਲਈ ਇਹ ਇੱਕ ਨਵਾਂ ਅਹ, ਜਿਹੜਾ ਹੈ ਰੂਲ ਐਂਡ ਰੈਗੂਲੇਸ਼ਨ ਐਸਓਪੀ ਬਣਾਉਣਗੇ, ਜਿਸ ਦੇ ਉੱਤੇ ਕੰਮ ਕਰਨਗੇ। ਐਂਡ ਉਹਦੇ ਨਾਲ ਨਾਲ, ਕਿਉਂਕਿ ਬੀਇੰਗ ਅ ਕ੍ਰਿਕਟਰ ਮੈਂ ਏਪੈਕਸ ਕੌਂਸਲ ਦੇ ਵਿੱਚ ਮੈਂਬਰ ਹਾਂ, ਅਸੀਂ ਹਮੇਸ਼ਾ ਹੀ ਆਪਣੇ ਪਲੇਅਰਸ ਦੀਆਂ ਪ੍ਰੋਬਲਮ ਸਾਹਮਣੇ ਰੱਖਦੇ ਹਾਂ, ਚਾਹੇ ਉਹ ਲੋਕਲ ਲੈਵਲ ਤੇ ਡਿਸਟ੍ਰਿਕਟ ਫੀਮੇਲ ਕੋਚ ਹੋਣ ਜਾਂ ਫੀਮੇਲ ਮੈਨੇਜਰ ਹੋਣ, ਕਿਉਂਕਿ ਅੱਜ ਦੀ ਡੇਟ ਵਿੱਚ ਸਾਡੇ ਕੋਲ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ, ਉਹ ਲੜਕੀਆਂ ਦੀ ਸੇਫਟੀ ਨੂੰ ਲੈ ਕੇ ਹੈਗਾ, ਕਿਉਂਕਿ ਲੜਕੀਆਂ ਦੀ ਸੇਫਟੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਪੈਰੈਂਟਸ ਜਿਹੜੇ ਹੈਗੇ ਨੇ, ਉਹ ਆਪਣੀਆਂ ਕੁੜੀਆਂ ਨੂੰ ਕ੍ਰਿਕਟ 'ਚ ਪਾਣਾ ਤੇ ਚਾਹੁੰਦੇ ਨੇ, ਬਟ ਉਹ ਡਰਦੇ ਨੇ। ਕਿਉਂ? ਕਿਉਂਕਿ ਅਸੀਂ ਇੰਟਰਨੈਸ਼ਨਲ ਲੈਵਲ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਅਬਿਊਜ਼ਸ ਹੁੰਦੇ ਨੇ ਜਿੱਥੇ ਕਿ ਮੇਲ ਕੋਚਸ ਹੁੰਦੇ ਨੇ। ਮੈਂ ਨਹੀਂ ਕਹਿੰਦੀ ਕਿ ਸਾਰੇ ਮੇਲ ਕੋਚਸ ਸੇਮ ਹੁੰਦੇ ਨੇ, ਹਰ ਜਗ੍ਹਾ ਤੇ ਅੱਛੇ ਬੁਰੇ ਸਾਥ ਹੁੰਦੇ ਨੇ। ਹੁਣ ਜੇ ਮੈਂ ਇੱਥੋਂ ਤੱਕ ਪਹੁੰਚੀ ਹਾਂ, ਮੇਰੇ ਇੱਥੋਂ ਤੱਕ ਪਹੁੰਚਣ ਦੇ ਵਿੱਚ ਹੀ ਬਹੁਤ ਵੱਡਾ ਮੇਲ ਪਰਸਨ ਦਾ ਹੱਥ ਹੈ, ਚਾਹੇ ਉਹ ਮੇਰੇ ਕੋਈ ਕਜ਼ਨ ਬ੍ਰਦਰ ਸੀ, ਚਾਹੇ ਮੇਰੇ ਉਹ ਫਰੈਂਡ ਸੀ, ਚਾਹੇ ਮੇਰੇ ਉਹ ਕਲੀਗ ਸੀਗੇ। ਸੋ ਬਹੁਤ ਅੱਛਾ ਕਿਰਦਾਰ ਮੇਲ ਲੋਕਾਂ ਦਾ ਹੈ। ਬਟ ਫੀਮੇਲ ਕ੍ਰਿਕਟ ਦੇ ਵਿੱਚ ਸਭ ਤੋਂ ਪਹਿਲੇ ਇੱਕ ਇਨਸਿਕਿਉਰਿਟੀ ਹੁੰਦੀ ਹੈ ਜੀ, ਅਸੀਂ ਆਪਣੀ ਕੁੜੀ ਨੂੰ ਗਰਾਊਂਡ 'ਚ ਭੇਜਣਾ ਹੈ, ਉੱਥੇ ਉਹਨੇ ਮੁੰਡਿਆਂ ਨਾਲ ਖੇਡਣਾ ਹੈ, ਉੱਥੇ ਉਹਨੂੰ ਫੀਮੇਲ ਕੋਚ ਜਿਹੜੀ ਹੈ ਬਹੁਤ ਜ਼ਰੂਰੀ ਹੈ। ਸੋ ਇਸ ਚੀਜ਼ ਦੇ ਉੱਤੇ ਜਿਹੜਾ ਵਰਕਆਊਟ ਕੀਤਾ ਜਾਏਗਾ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਦੀਆਂ ਕੁੜੀਆਂ ਜਿਹੜੀਆਂ ਨੇ ਉਹ ਬਹੁਤ ਹੀ ਸਟਰੋਂਗ ਨੇ ਔਰ ਇੱਥੇ ਆਸੇ-ਪਾਸੇ ਇੰਨੇ ਕੁ ਜ਼ਿਆਦਾ ਪਿੰਡ ਲੱਗਦੇ ਨੇ। ਸੋ ਮੈਂ ਇਹਨਾਂ ਸੈਕਟਰੀ ਸਾਹਿਬ ਨੂੰ ਇਹੀ ਗੁਜ਼ਾਰਿਸ਼ ਕਰਾਂਗੀ ਕਿ ਇਹ ਵਿਮਨ ਕ੍ਰਿਕਟ ਨੂੰ ਜਿਹੜਾ ਅਪ ਲੈਵਲ ਤੱਕ ਲੈ ਕੇ ਜਾਣ ਔਰ ਇੱਥੇ ਜਿਹੜਾ ਐਡਮਿਨਿਸਟ੍ਰੇਸ਼ਨ ਮਾਹੌਲ ਹੈ ਉਹ ਇਸ ਤਰ੍ਹਾਂ ਦਾ ਸਿਰਜਣ ਕਿ ਇੱਕ ਫੈਮਿਲੀ ਐਟਮੋਸਫੇਅਰ ਹੋਏ, ਜਿਹੜਾ ਸਿਰਫ ਤੇ ਸਿਰਫ ਕ੍ਰਿਕਟ ਉੱਤੇ ਗੱਲ ਕਰੇ, ਨਾ ਕਿ ਉਹ ਕਿਸੇ ਹੋਰ ਚੀਜ਼ ਤੇ ਜਾਏ। ਬਾਕੀ ਜਿਹੜੇ ਇਕਵਿਪਮੈਂਟ, ਇਨਫਰਾਸਟ੍ਰਕਚਰ ਹੈ, ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਬਹੁਤ ਅੱਛਾ ਆਪਣਾ ਰੋਲ ਪਲੇ ਕਰ ਰਹੀ ਹੈ ਔਰ ਸਾਡੇ ਸੈਕਟਰੀ ਆਨਰੇਬਲ ਦਿਲਸ਼ੇਰ ਖੰਨਾ ਜੀ, ਉਹਨਾਂ ਦੇ ਕੋਲ ਮੈਂ ਜਾਵਾਂ ਚਾਹਾਂਗੀ ਕਿ ਇਹ ਜਾਣ, ਉਹਨਾਂ ਨਾਲ ਗੱਲਬਾਤ ਕਰਨ ਔਰ ਕਿਉਂਕਿ ਇਹ ਇੱਕ ਇੰਟਰਨੈਸ਼ਨਲ ਇੱਥੇ ਇੱਕ ਕਿਆ ਕਹਿੰਦੇ ਆ ਕਿ ਗੇਮਸ ਹੋਈਆਂ ਸੀ ਔਰ ਸਾਰਿਆਂ ਦਾ ਨਾ ਇੱਕ ਨਜ਼ਰ ਹੈਗੀ ਹੈ ਕਿ ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ ਤੇ ਇੰਟਰਨੈਸ਼ਨਲ ਸਟੇਡੀਅਮ ਕਿਉਂ ਨਹੀਂ ਹੈ। ਐਂਡ ਆਈਪੀਐਲ ਲਈ the most people are crazy ਕਿ ਉਹ ਅੰਮ੍ਰਿਤਸਰ ਦੇ ਵਿੱਚ ਆਈਪੀਐਲ ਦੇਖਣਾ ਚਾਹੁੰਦੇ ਆ। ਐਂਡ I hope ਕਿ ਇਹ ਦਿਲਸ਼ੇਰ ਜੀ ਨਾਲ ਵਿਜ਼ਿਟ ਕਰਨ, ਪ੍ਰੈਜ਼ੀਡੈਂਟ ਸਾਹਿਬ ਨਾਲ ਵਿਜ਼ਿਟ ਕਰਨ, ਉੱਥੇ ਪੀਸੀਏ ਦੀ ਜਿਹੜੀ ਪੂਰੀ ਟੀਮ ਹੈ ਉਹਨਾਂ ਨਾਲ ਵਿਜ਼ਿਟ ਕਰਕੇ ਇੱਥੇ ਫੈਸਿਲਿਟੀਆਂ ਵੀ ਲੈ ਕੇ ਆਉਣ ਤੇ ਪਲੱਸ ਇੱਕ ਐਡਮਿਨਿਸਟ੍ਰੇਸ਼ਨ ਦਾ ਇੱਕ ਆਪਣਾ ਬਹੁਤ ਹੀ ਸੋਹਣਾ ਇੱਕ ਟੀਮ ਬਣਾਉਣ, ਕਿਉਂਕਿ without team you are nothing. So ਉਹ ਜਿਹੜੇ ਪੱਚੀ ਲੋਕ ਸਿਰਫ ਗੱਲਾਂ ਕਰਨ ਵਾਲੇ ਨੇ, ਉਹ ਨਹੀਂ ਚਾਹੀਦੇ ਸਾਨੂੰ। ਅੰਮ੍ਰਿਤਸਰ ਦੇ ਲਈ ਇੱਕ ਸੋਹਣੀ ਕ੍ਰਿਕਟ ਚਾਹੀਦੀ ਹੈ, ਅੱਛੀ ਐਡਮਿਨਿਸਟ੍ਰੇਸ਼ਨ ਚਾਹੀਦੀ ਹੈ, ਕੁੜੀਆਂ ਦੀ ਸੇਫਟੀ ਚਾਹੀਦੀ ਹੈ। So wish you good luck, Mister Navjot Grover ji, and ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰਿਆਂ ਦੇ ਸੁਪਨਿਆਂ ਤੇ ਖਰੇ ਉਤਰੋਗੇ ਜੀ।
ਮੈਮ, ਲੱਗਦਾ ਨਹੀਂ ਕਿ ਸਰ ਗਵਰਨਮੈਂਟ ਚ ਵੀ ਗਏ ਤੇ ਯੂਥ ਵੀ ਗਏ ਤੇ ਗੇਮ ਐਸੋਸੀਏਸ਼ਨ ਨੂੰ ਵਾਧਾ ਮਿਲੇਗਾ?
ਦੇਖੋ ਜੀ, ਜਦੋਂ ਕੋਈ ਯੰਗੈਸਟ ਪਰਸਨ ਆਂਦਾ ਨਾ ਤੇ ਉਹਦੀ ਕ੍ਰੀਏਟੀਵਿਟੀ ਸਾਰਿਆਂ ਨਾਲੋਂ ਵੱਖਰੀ ਹੁੰਦੀ ਹੈ। ਸੋ ਮੈਂ ਚਾਹਾਂਗੀ ਕਿ ਇਹ ਮਿਲ ਕੇ ਸਾਰੇ ਜਾਣੇ ਕੰਮ ਕਰਨ, ਐਡਮਿਨਿਸਟ੍ਰੇਸ਼ਨ 'ਚ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਜਿਹੜੇ ਜਿਨ੍ਹਾਂ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੈ, ਕਿਉਂਕਿ ਜਦੋਂ ਐਕਸਪੀਰੀਅੰਸ ਤੇ ਯੰਗਸਟਰਸ ਦੇ ਸੁਪਨੇ ਕੰਬਾਈਨ ਹੁੰਦੇ ਨੇ ਤੇ ਉਹ ਜ਼ਿਆਦਾ ਚੀਜ਼ ਨੂੰ ਜਿਹੜੀ ਅੱਗੇ ਲੈ ਕੇ ਜਾਂਦੇ ਨੇ। ਸੋ ਕ੍ਰਿਕਟ ਲਈ ਇਹ ਬਹੁਤ ਵੱਡੀ ਅੱਜ ਦੀ ਜਿਹੜਾ ਦਿਨ ਹੈ ਉਹ ਗੋਲਡਨ ਦਿਨ ਹੈ। ਸੋ I hope ਕਿ ਇਹ ਸਾਰਿਆਂ ਲਈ ਓਪਰਚੁਨਿਟੀ ਸਭ ਨੂੰ ਅੱਛੀ ਮਿਲੇਗੀ ਔਰ ਅੰਮ੍ਰਿਤਸਰ ਵਾਲਿਆਂ ਦੇ ਕ੍ਰਿਕਟ ਪ੍ਰਤੀ ਸੁਪਨੇ ਜਿਹੜੇ ਨੇ ਉਹ ਸਾਕਾਰ।
Welcome to everybody. ਮੈਂ ਇੰਦਰਜੀਤ ਸਿੰਘ ਬਾਜਵਾ, ਜੋ ਫਾਰਮਰ ਸੈਕਟਰੀ ਸੀਗਾ। ਛੇ ਤਰੀਕ ਤੋਂ ਇਹਨਾਂ ਨੇ ਚਾਰਜ ਲਿਆ, ਉਸ ਤੋਂ ਪਹਿਲਾਂ ਮੈਂ ਸੀ ਇੱਥੇ। ਮੈਂ ਆਪਣੇ ਟਾਈਮ ਤੇ ਜੋ ਕੁਝ ਨਹੀਂ ਕਰ ਸਕਿਆ ਆਪਣੀਆਂ ਕਿਸੇ ਵੀ ਵਜ੍ਹਾ ਕਰਕੇ ਜਾਂ ਸਰਕਾਰ ਤੱਕ ਪਹੁੰਚ ਨਹੀਂ ਸੀ, ਕੁਝ ਨਹੀਂ ਸੀ। ਹੁਣ ਆਪਣੇ ਯੰਗ ਐਂਡ ਡਾਇਨਾਮਿਕ ਆਏ ਨੇ ਮਿਸਟਰ ਗਰੋਵਰ, ਇਹਨਾਂ ਦੇ ਉੱਤੇ ਤੱਕ ਪਹੁੰਚ ਗਈ ਹੈ। ਜੋ ਵੀ ਕਮੀ ਪੇਸ਼ੀ ਆ ਇਹਨਾਂ ਕੋਲੋਂ ਅਸੀਂ ਕਰਾਂਗੇ।
ਕਿੰਨੇ ਕੁ ਉਮੀਦ ਹੈ ਗਰੋਵਰ ਸਾਹਿਬ ਤੁਹਾਨੂੰ?
ਬੈਡ ਲੱਕ। ਮੈਨੂੰ ਤਿੰਨ ਸਾਲ ਹੋ ਗਏ ਤੇ ਅਸੀਂ ਇਹਨਾਂ ਨੂੰ ਗੁੱਡ ਵਿਸ਼ਿਜ਼ ਦੇ ਰਹੇ ਹਾਂ, ਜੋ ਵੀ ਇਹ ਨਾਲ ਇਹਨਾਂ ਦੇ ਸਾਥ
ਲੱਗਦਾ ਜਿਹੜੇ ਰਹਿੰਦੇ ਕੰਮ ਉਹ ਪਹਿਲ ਦੇ ਦਿੱਤੇ ਜਾਣਗੇ?
ਪਹਿਲ ਦੇ ਹਾਲਾਤ ਕੀਤੇ ਜਾਣਗੇ।
ਗਰਾਊਂਡ ਦਾ ਮੇਨਟੇਨੈਂਸ ਵਗੈਰਾ, ਹੋਰ ਜਿਹੜੀ ਵੀ ਚੀਜ਼ ਹੈ, ਗਰਾਊਂਡ ਦੀ ਕਮੀ ਪੇਸ਼ੀ ਰਹਿ ਗਈ ਸੀ। ਬਰਸਾਤਾਂ ਦਾ ਸੀਜ਼ਨ ਸੀਗਾ, ਉਹਦੀ ਵਜ੍ਹਾ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆਈ।
ਨਵਜੋਤ ਜੀ ਲਈ ਕੀ ਕਹਿਣਾ ਚਾਹੋਗੇ?
ਨਵਜੋਤ ਜੀ ਨੇ ਇਹਨਾਂ ਨੂੰ ਗੁੱਡ ਵਿਸ਼ਿਜ਼ ਦਿੱਤੀਆਂ ਨੇ ਵੀ ਡਾਇਨਾਮਿਕ ਐਂਡ ਯੰਗ ਆਏ ਨੇ, ਸਰਕਾਰ ਤੱਕ ਇਹਨਾਂ ਦੀ ਪਹੁੰਚ ਹੈ ਤੇ ਬੜਾ ਕੁਝ ਉੱਥੋਂ ਲੈ ਕੇ ਫੰਡਸ, ਮਸ਼ੀਨਰੀ ਤੇ ਆਪਣਾ ਕੰਮ ਗਰਾਊਂਡ ਦਾ ਕਰਨ। ਸਾਡੀਆਂ ਗੁੱਡ ਵਿਸ਼ਿਜ਼ ਇਹਨਾਂ ਨੂੰ।
ਮੇਰਾ ਨਾਮ ਨਵਜੋਤ ਗਰੋਵਰ ਹੈ। ਮੈਂ ਅੱਜ ਏਜੀਏ ਵਿੱਚ ਆਨਰੇਰੀ ਸੈਕਟਰੀ ਵੱਲੋਂ ਅਹੁਦਾ ਅੱਜ ਸੰਭਾਲਿਆ। ਇਹ ਅੰਮ੍ਰਿਤਸਰ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਸਾਡੇ ਸਤਿਕਾਰਯੋਗ, ਸਾਡੇ ਵੱਡੇ ਤਾਇਆ ਰੂਪ ਸਾਡੇ ਬਾਜਵਾ ਜੀ ਦਾ, ਅਰਜੁਨ ਜੀ ਦਾ, ਸਾਡੇ ਸਾਰੀ ਪੁਰਾਣੀ ਟੀਮ, ਅੱਜ ਮੈਂ ਸਾਰੀ ਪੁਰਾਣੀ ਟੀਮ ਨਾਲ ਜੋੜੀ ਹੈ। ਆਪਣਾ ਸਾਡੇ ਇੱਥੇ ਸ਼ਹਿਬਾਜ਼ ਹੈ ਜਾਂ ਰਾਜਾ ਸੇਠੀ ਜੀ ਹੈ ਜਾਂ ਸਾਡੀ ਸਾਰੀ ਟੀਮ ਹੈ ਏਜੀਏ ਦੀ। ਬੜਾ ਵੱਡਾ ਪਰਿਵਾਰ ਹੈ ਏਜੀਏ ਦਾ ਤੇ ਇੱਕ ਅੰਮ੍ਰਿਤਸਰ ਦੀਆਂ ਰੂਟਸ ਜੁੜਦੀਆਂ ਏਜੀਏ ਦੇ ਨਾਲ। ਜਿਹੜੀਆਂ ਰੂਟਸ ਜੁੜਦੀਆਂ, ਉਹ ਸੈਂਟੀਮੈਂਟਸ ਜਿਹੜੇ ਇਹ ਗਰਾਊਂਡ ਨੂੰ ਲੈ ਕੇ ਆ ਕਿ ਅੰਮ੍ਰਿਤਸਰ ਇੱਕ ਚੰਗੇ ਪਲੇਅਰ ਸਾਡੇ ਇੱਥੋਂ ਅੰਮ੍ਰਿਤਸਰੋਂ ਆਉਣੇ ਚਾਹੀਦੇ ਆ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਬੜਿਆਂ ਦੀ ਆਸ, ਜਿਨ੍ਹਾਂ ਨੇ ਮੇਰੇ ਸੋਸ਼ਲ ਮੀਡੀਆ ਤੇ ਕਮੈਂਟ ਕੀਤਾ, ਜਿਨ੍ਹਾਂ ਨੇ ਮੈਨੂੰ ਹੌਸਲਾ ਵਧਾਈ ਕੀਤੀ, ਜਿਨ੍ਹਾਂ ਨੇ ਮੈਨੂੰ ਸ਼ਾਬਾ ਸ਼ਾਬਾਸ਼ ਦਿੱਤੀ ਕਿ ਬਹੁਤ ਵਧੀਆ ਕੰਮ। ਮੈਂ ਹਜੇ ਅੱਜ ਦੇ ਦਿਨ ਜੁਆਇਨ ਕੀਤਾ, ਪਰ ਤੁਸੀਂ ਦੇਖੋ ਤਿੰਨ ਦਿਨ ਤੋਂ ਵੀਹ ਵੀਹ ਇੱਥੇ ਮਾਲੀ ਲੱਗ ਕੇ ਇੰਪਰੂਵਮੈਂਟ ਸ਼ੁਰੂ ਹੋ ਗਈ ਹੈ। ਸਾਰੀਆਂ ਟੀਮਾਂ ਨਾਲ, ਕੋਚਿਸ ਨਾਲ, ਜਿਵੇਂ ਸਾਰੇ ਅਹੁਦੇਦਾਰ ਸਾਹਿਬਾਨ ਨਾਲ ਮੈਂ ਮੀਟਿੰਗ ਕਰ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਏਜੀਏ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਚੰਗੇ ਲੈਵਲ ਤੇ ਇਹ ਗਰਾਊਂਡ ਦੇਖੋਗੇ, ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ। ਮੇਰਾ ਇੱਕ ਸੁਭਾਅ ਹੀ ਹੈ, ਮੈਨੂੰ ਇੱਕ ਚੰਗਾ ਲੱਗਦਾ ਕਿ ਡਿਵੈਲਪਮੈਂਟ, ਕਿਉਂਕਿ ਮੈਂ ਆਲਰੇਡੀ ਨਾਰਥ ਦੇ ਵਿੱਚ ਕੰਮ ਕਰ ਰਿਹਾ ਵਾਂ। ਮੈਨੂੰ ਜਿਹੜਾ ਇਹ ਡਿਵੈਲਪਮੈਂਟ ਦਾ ਇੱਕ ਸ਼ੌਂਕ ਹੈ। ਮੈਂ ਇਹ ਗਰਾਊਂਡ ਨੂੰ ਇੱਕ ਨੁਹਾਰ ਬਦਲ ਕੇ, ਤੁਸੀਂ ਅੱਜ ਸਾਰੇ, ਮੈਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ, ਅੱਜ ਗਰਾਊਂਡ ਦੀ ਇੱਕ ਨਜ਼ਰ ਮਾਰ ਕੇ ਜਾਣਾ। ਦੋ ਮਹੀਨੇ ਬਾਅਦ ਤੁਹਾਨੂੰ ਮੈਂ ਇੱਥੇ ਫੇਰ ਇੱਕ ਪ੍ਰੈਸ ਕਾਨਫਰੰਸ ਰੱਖਾਂਗਾ। ਤੁਸੀਂ ਦੇਖਣਾ ਕਿ ਮਤਲਬ ਪੁਰਾਣੀ ਪਿਕਚਰ ਤੇ ਨਵੀਂ ਪਿਕਚਰ ਤੇ ਜ਼ਮੀਨ ਅਸਮਾਨ ਦਾ ਵਿੱਚ ਫਰਕ ਹੋਏਗਾ। ਤੇ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਵੱਡੇ ਭਰਾ ਦੇ ਨਾਤੇ ਸਹਿਯੋਗ ਮੰਗਦਾ ਕਿ ਜਿਹੜਾ ਪੀਸੀਏ ਹੈ, ਸਾਡੇ ਨਾਲ ਵੱਡੇ ਭਰਾ ਬਣ ਕੇ ਸਾਨੂੰ ਏਜੀਏ ਨੂੰ ਛੋਟਾ ਭਰਾ ਸਮਝ ਕੇ ਸਾਡੇ ਨਾਲ ਸਹਿਯੋਗ ਕਰੇ, ਕਿਉਂਕਿ ਜਿਹੜੇ ਪੀਸੀਏ ਦੇ ਮੈਚਿਸ ਆ ਜਿਹੜੇ ਇੱਥੇ ਕਿਸੇ ਕਾਰਨ ਬੰਦ ਹੋ ਚੁੱਕੇ ਆ, ਉਹ ਇੱਥੇ ਦੀ ਕੋਈ ਸਿਆਸਤ ਹੈ ਜਿਹੜੀ ਲੋਅਰ ਗਰਾਊਂਡ ਤੇ ਹੈਗੀ। ਮੈਂ ਸਮਝ ਕੇ ਹੈ ਜਲਦੀ ਠੀਕ ਕਰਾਂਗਾ। ਅਜੇ ਮੈਂ ਬੈਠਿਆ ਨਹੀਂ, ਮੇਰੇ ਬਾਰੇ ਕਈ ਬੰਦਿਆਂ ਨੇ ਕੰਪਲੇਂਟ ਕੀਤੀ ਆ ਕਿ ਇਹ ਆਪਣਾ ਕ੍ਰਿਕਟਰ ਨਹੀਂ ਹੈ। ਮੈਂ ਸਿਰਫ ਇਹ ਸਾਰਿਆਂ ਨੂੰ ਇੱਕ ਤੁਹਾਡੇ ਮੈਸੇਜ ਰਾਹੀਂ ਪੁੱਛਣਾ ਚਾਹਾਂਗਾ ਕਿ ਅਮਿਤ ਸ਼ਾਹ ਜੀ ਦਾ ਬੇਟਾ ਜੈ ਸ਼ਾਹ, ਉਹ ਕੋਈ ਕ੍ਰਿਕਟਰ ਆ?
ਜੇ ਅੱਜ ਸਾਡੇ ਪੀਸੀਏ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਅਮਰਜੀਤ ਸਿੰਘ ਮਹਿਤਾ ਜੀ, ਉਹ ਕੋਈ ਕ੍ਰਿਕਟਰ ਨੇ? ਅੱਜ ਜਿਹੜੇ ਸਾਡੇ ਪੀਸੀਏ ਦੇ ਸੈਕਟਰੀ ਨੇ, ਉਹ ਕੋਈ ਕ੍ਰਿਕਟਰ ਨੇ? ਅੱਜ ਅਰੁਣ ਜੇਟਲੀ ਜੀ ਦਾ ਬੇਟਾ ਜਿਹੜਾ ਉਹ ਆਪਣਾ ਉਹ ਵੀ ਕ੍ਰਿਕਟਰ ਨਹੀਂ ਆ, ਉਹ ਵੀ ਬੀਸੀਸੀਆਈ ਦਾ ਕੋਈ ਚੰਗੇ ਲੈਵਲ ਤੇ ਜ਼ਿੰਮੇਵਾਰੀ ਆ। ਮੇਰੇ ਅੰਦਰ ਵਿਸ਼ਵਾਸ ਹੈ ਆਪਣੇ ਆਪ ਨੂੰ ਲੈ ਕੇ ਕਿ ਮੈਂ ਇੱਥੇ ਚੰਗੀ ਚੰਗੀ ਸੋਚ ਲੈ ਕੇ ਇੱਥੇ ਆਇਆ, ਬੱਚਿਆਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਭਵਿੱਖ ਚੇਂਜ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਸਾਡੇ ਗੁਰੂ ਨਗਰੀ ਦੇ ਵਿੱਚੋਂ ਇੱਕ ਵਿਰਾਟ ਕੋਹਲੀ ਵਰਗਾ ਪਲੇਅਰ ਨਿਕਲ ਕੇ ਜਾਵੇ। ਜਿਹੜੀ ਜਿਹੜਾ ਮਾਣ ਸਤਿਕਾਰ, ਜਿਹੜਾ ਵਿਸ਼ਵਾਸ ਮੇਰੇ ਤੇ ਸਰਕਾਰ ਨੇ ਮਤਲਬ ਰੱਖਿਆ, ਜਿਹੜਾ ਵਿਸ਼ਵਾਸ ਉਹਨਾਂ ਨੇ ਮੇਰੇ ਤੇ ਜਤਾਇਆ, ਮੈਂ ਉਹ ਤਹਿ ਦਿਲੋਂ ਉਹਨਾਂ ਦੀ ਸੇਵਾ, ਉਹਨਾਂ ਦਾ ਜਿਹੜਾ ਫਰਜ਼ ਮੇਰਾ ਹੈਗਾ ਉਹਨਾਂ ਪ੍ਰਤੀ, ਮੈਂ ਤਹਿ ਦਿਲੋਂ ਨਿਭਾਵਾਂਗਾ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ ਅੰਮ੍ਰਿਤਸਰ ਦੀ ਗਰਾਊਂਡ ਮੂੰਹ ਬੋਲੇਗੀ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਲੈਵਲ ਦੇ ਟੂਰਨਾਮੈਂਟ ਕਰਾਵਾਂਗਾ। ਮੇਰਾ ਵਿਸ਼ ਹੈ, ਮੇਰਾ ਸੁਪਨਾ ਹੈ ਕਿ ਇੱਥੇ ਇੰਟਰਨੈਸ਼ਨਲ ਲੈਵਲ ਇੱਕ ਮੈਚ ਕਰਾਵਾਂਗਾ।
ਗਰੋਵਰ ਸਾਹਿਬ, ਇੱਥੇ ਜਿਹੜੇ ਬੱਚੇ ਖੇਡਦੇ ਨੇ ਇਸ ਗਰਾਊਂਡ ਉੱਤੇ, ਗਾਂਹ ਅੱਗੇ ਤੱਕ ਨਹੀਂ ਜਾ ਪਾਉਂਦੇ, ਕੀ ਕਾਰਨ ਕੀ ਹੈ?
ਉਹਦੇ ਦੇ ਵਿੱਚ ਦੇਖੋ, ਮੈਂ ਇੱਕ ਵਾਰੀ ਸਾਰਿਆਂ ਨਾਲ ਹੁਣ ਨਵੇਂ ਪੱਧਰ ਤੇ ਕੋਚਿਸ ਨਵਿਆਂ ਨਾਲ, ਸਾਰੇ ਗਰਾਊਂਡ ਟੀਮ ਸਾਰੀ, ਜਿਹੜੇ ਸਾਡੇ ਪੁਰਾਣੇ ਅਹੁਦੇਦਾਰ ਸਾਹਿਬਾਨ ਨੇ, ਦੇਖੋ ਦੇਖੋ ਨਾਲ ਸਾਡੇ ਫਾਰਮਰ ਸੈਕਟਰੀ ਨੇ, ਸਾਡੇ ਲਾਸਟ ਪਚਾਨਵੇਂ ਦੇ ਵਿੱਚ ਸੈਕਟਰੀ ਰਹੇ ਨੇ। ਦੇਖੋ, ਮੈਂ ਸਾਡੇ ਤੋਂ ਸੀਨੀਅਰ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਸੀਟ ਸਾਂਭ ਰਿਹਾ ਕਿ ਮੈਂ ਇੱਕ ਇਕੱਲਾ ਨਹੀਂ ਕਰ ਰਿਹਾ, ਮੇਰੀ ਇੱਕ ਟੀਮ ਹੈ ਸਾਰੀ ਹੈ। ਇਹ ਸਾਰੀ ਟੀਮ ਦੇ ਨਾਲ ਜਿਹੜੀਆਂ ਕਮੀਆਂ ਪੇਸ਼ੀਆਂ ਅੰਕਲ ਨਾਲ ਸਲਾਹ ਕਰਕੇ ਜਾਂ ਸਾਰੀ ਟੀਮ ਨਾਲ ਸਲਾਹ ਕਰਕੇ ਜਿਹੜੀਆਂ ਲੋਅਰ ਗਰਾਊਂਡ ਲੈਵਲ ਜਿਹੜੇ ਬੰਦੇ ਦੀਆਂ ਕੋਈ ਇੱਥੇ ਰਹੀਆਂ ਵਾ, ਉਹ ਨੱਥ ਪਾਵਾਂਗੇ। ਜੇ ਕੋਈ ਇੱਥੇ ਇਹ ਮਤਲਬ ਕੋਈ ਇੱਥੇ ਕਰਪਸ਼ਨ ਕਰਦਾ ਜਾਂ ਇੱਥੇ ਕੋਈ ਬੱਚਿਆਂ ਦੇ ਨਾਲ ਖਿਲਵਾੜ ਕਰਦਾ ਜਾਂ ਪਾਰਸ਼ੈਲਿਟੀ ਕਰਦਾ, ਜਿਹੜਾ ਫੜਿਆ ਗਿਆ ਉਹ ਦੋਸ਼ੀ ਜਿਹੜਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਉਹਦੇ ਵੱਲੋਂ ਮੈਂ ਆਪਣਾ ਵਚਨਬੱਧ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਬੱਚਿਆਂ ਦਾ ਚੰਗਾ ਭਵਿੱਖ ਮੈਂ ਮਤਲਬ ਤੁਸੀਂ ਕਹੋਗੇ ਕਿ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਅੱਛੇ ਪਲੇਅਰ ਅੰਮ੍ਰਿਤਸਰੋਂ ਨਿਕਲ ਕੇ ਜਾਣਗੇ।
ਅੱਛਾ ਸਰ, ਜਿਹੜੀ ਘਾਹ ਹੈ ਉਹ ਤੇ ਸਾਰੀ ਖਰਾਬ ਹੋ ਚੁੱਕੀ, ਉਹ ਬੂਟੀ ਬਣ ਚੁੱਕੀ ਹੈ, ਉਹਦਾ ਕੀ ਹੱਲ ਹੈ?
ਤੁਸੀਂ ਦੇਖੋ, ਜਿਹੜੀ ਘਾਹ ਉੱਥੇ ਬੂਟੀ ਬਣ ਚੁੱਕੀ ਹੈ, ਹਜੇ ਮੈਂ ਅੱਜ ਜੁਆਇਨ ਕਰ ਰਿਹਾ, ਪਰ ਤਿੰਨ ਦਿਨਾਂ ਚੋਂ ਵੀਹ ਵੀਹ ਮਾਲੀ ਉੱਥੇ ਤੁਸੀਂ ਦੇਖੋ।
ਕਹਿੰਦਾ ਉਹ ਬੂਟੀ ਬਣ ਗਈ ਆਲਰੇਡੀ, ਉਹ ਘਾਹ ਤੇ ਰਹੀ ਨਹੀਂ।
ਗੱਲ ਬੂਟੀ ਗੱਲ ਸੁਣੋ, ਘੂ- ਬੂਟੀ ਬਣ ਗਈ ਹੈ। ਉਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋ ਕਾਰਪੋਰੇਸ਼ਨ ਬੜਾ ਸਹਿਯੋਗ ਕਰਨ ਲੱਗੀ ਹੈ। ਉਹਨਾਂ ਨੇ ਕਿਉਂਕਿ ਸੀਐਮ ਸਾਹਿਬ ਦਾ ਬੜਾ ਵਿਜ਼ਨ ਸੀ ਇਹ ਸਪੋਰਟਸ ਨੂੰ ਲੈ ਕੇ, ਉਹ ਅੱਜ ਸਾਰੇ ਕਾਰਪੋਰੇਸ਼ਨ ਡੀਸੀਜ਼ ਜਾਂ ਸਾਰੇ ਆਫੀਸਰ ਲੌਬੀ ਬੱਚਿਆਂ ਨੂੰ ਸਪੋਰਟਸ ਦੇ ਲਈ ਪ੍ਰੇਰਿਤ ਕਰਨ ਦੇ ਲਈ ਉਹ ਸਕੀਮਸ ਬਣਾ ਰਹੇ ਨੇ। ਮੇਰੀ ਕਿਸੇ ਕਾਰ ਆਪਣੇ ਕਾਰਪੋਰੇਸ਼ਨ ਕਮਿਸ਼ਨਰ ਅੰਮ੍ਰਿਤਸਰ ਨਾਲ ਵੀ ਗੱਲ ਹੋਈ ਸੀ, ਉਹ ਇੱਕ ਸਿੰਥੈਟਿਕ ਟਰੈਕ ਵੀ ਦੇ ਰਹੇ ਨੇ ਕਈ ਜਗ੍ਹਾ ਤੇ, ਜਿਵੇਂ ਆਪਣੇ ਅ, ਗਾਂਧੀ ਗਰਾਊਂਡ ਵੀ ਹੋ ਗਿਆ ਜਾਂ ਸਾਡਾ ਪਿਛਲੇ ਗਰਾਊਂਡ ਹੈ ਜਾਂ ਕੰਪਨੀ ਬਾਗ ਹੈ। ਮਤਲਬ ਇਹ ਹੋਰ ਵੀ ਅਸੀਂ ਸਹਿਯੋਗ ਲੈ ਕੇ ਪੀਸੀਏ ਦੇ ਸਹਿਯੋਗ ਦੇ ਨਾਲ ਤੁਸੀਂ ਦੇਖਣਾ ਇੱਥੇ ਜਿਹੜੀ ਬੂਟੀ ਬਣ ਗਈ ਹੈ, ਜੰਗਲ ਬਣ ਗਿਆ, ਇਹੀ ਜੰਗਲ 'ਚ ਮੰਗਲ ਕਰਾਂਗੇ ਆਪਾਂ।
ਠੀਕ ਹੈ, ਧੰਨਵਾਦ ਜੀ, ਧੰਨਵਾਦ।